ਉਹ ਮੁੰਡੇ ਆਏ।
ਦੋ ਮੁੰਡੇ ਆ।
ਆਹੀ ਹੈ।
ਹਾਂਜੀ, ਇਹੀ ਹੈ। ਆਹ ਦੇਖੋ ਨਾ।
ਵਾਈਟ ਪਰਨਾ।
ਵਾਲਾ ਇਹੀ ਹੈ।
ਵਾਈਟ ਪਰਨਾ ਭਈਆ ਇਹ ਲੱਗ ਰਿਹਾ।
पकड़ा गया।
इसमें तो पकड़ा गया, बाकी देखो।
ਨਿਕਲ ਗਿਆ ਨਾ। ਆਹ ਮੋਟਰਸਾਈਕਲ ਵਾਲਾ ਖੜਾ ਨਾ, ਇੱਕ ਮਿੰਟ।
हाँ।
अच्छा, ये
ਇਹ ਹੁਣ ਹਰਕਤ ਕਰਕੇ ਦੌੜਦਾ ਹੋਊਗਾ ਜਾਂ ਤਾਂ।
ਹਾਂਜੀ, ਇਹ ਅੱਗੇ ਗਲੀ ਦੇ ਕੋਲ ਚਲੇ ਜਾਣਾ ਜੀ ਇਹਨੇ।
ये बाइक वाला भी निकल जाएगा ना ये।
ਇਹ ਆ ਰਿਹਾ।
अच्छा, ये इस टाइम की बात है।
ਹੌਲੀ ਕਰੀ।
अभी तो।
अच्छा।
ਆ ਗਏ।
हाँ, क्या नाम है जी आपका?
मीना राठी।
कहाँ रहते हैं आप?
कॉम्प्लेक्स।
तो क्या हुआ जी आपके साथ आज?
मेरी चैन तोड़ ली जी।
कितने बजे?
8 बजे के आसपास हो।
आप पूरी जानकारी दे दीजिए।
हाँ जी, फिर टाइम तो।
हाँ जी, आप बता दीजिए, पूरी जानकारी दीजिए।
मंदिर जा रहे थे क्या आप?
मंदिर से आ रही थी।
अच्छा जी।
जब इस टंकी की तरफ मुड़ी ना, पीछे से मेरे को कुछ नहीं पता, मेरा तो फेस इधर था ना, घर की तरफ था, और उसने पीछे से ऐसे मेरी चैन खींची और तोड़ के, मतलब मेरे को ये लगा कि क्या हो रहा है मेरे साथ। तो मैंने देखा वो मेरी चैन तोड़ के भाग गया, मैं उसके पीछे भाग गई हूँ। फिर वो बाइक पे चढ़ के चला गया।
वो पैदल ही आया था लड़का?
नहीं, बाइक पे थे, दो थे। एक पहले बाइक पे बैठा हुआ था, दूसरा जो मेरी चैन तोड़ कर लेके गया है ना, वो बाइक पे बैठ के और चला गया।
दो थे। अच्छा।
कितने ग्राम की चेन थी आपकी?
17 ग्राम।
17।
17 ग्राम।
तो अभी आपने पुलिस कार्रवाई की, मतलब पुलिस को इतला दी है? अभी देनी है?
देनी।
अभी देनी है।
अच्छा, अभी होया इसलिए लेट हो गया आप हैं?
ठीक है।
हाँ जी, हाँ जी।
अभी अभी।
नहीं जी, बेटी रहती है इधर।
अच्छा, आपकी बेटी रहती है।
हाँ जी।
चेन चोरी का एपिसोड हुआ कितने के बजे का? आप साथ थे क्या?
नहीं, मैं साथ में नहीं था, मैं तो घर पे ही था।
अच्छा, आप घर में थे।
हाँ।
अच्छा।
ਸਵੇਰੇ ਤਕਰੀਬਨ 8:20 ਤੇ ਮੈਨੂੰ ਟੈਲੀਫੋਨ ਆਂਦਾ ਕਿ ਇੱਥੇ ਟੈਂਕੀ ਵਾਲੀ ਪਾਰਕ ਹੈ ਸ਼ਿਵਾਲਿਕ ਐਵਨਿਊ ਫੇਜ਼ 1B ਦੇ ਵਿੱਚ, ਉੱਥੇ ਸਰਦਾਰ ਤਰਲੋਚਨ ਸਿੰਘ ਜੀ ਦਾ ਘਰ ਹੈ, ਉਹਨਾਂ ਦੇ ਉੱਪਰ ਕਿਰਾਏ ਤੇ ਰਹਿੰਦੇ ਹੈ ਤੇ ਉਹਨਾਂ ਦੇ ਇੱਕ ਮਾਤਾ ਜੀ ਦੀ ਚੇਨ ਚੋਰੀ ਹੋ ਗਈ, ਜੋ ਕਿ ਮੰਦਿਰ ਤੋਂ ਆ ਰਹੇ ਸੀਗੇ। ਤੇ ਅਸੀਂ ਇੱਥੇ ਤੁਰੰਤ ਆਏ ਤੇ ਆਲੇ ਦੁਆਲੇ ਸਾਰੇ ਲੋਕ ਇਕੱਠੇ ਸੀ ਤੇ ਜਾਣਕਾਰੀ ਇਹ ਮਿਲੀ ਹੈ ਜੋ ਲੋਕਾਂ ਤੋਂ, ਇੱਕ ਸਬਜ਼ੀ ਵਾਲਾ ਵੀ ਇੱਥੇ ਸਬਜ਼ੀ ਵੇਚਦਾ, ਉਹਨੇ ਇਹ ਜਾਣਕਾਰੀ ਦਿੱਤੀ ਕਿ ਇੱਕ ਮੋਟਰਸਾਈਕਲ ਤੇ ਮੁੰਡੇ ਦੋ ਘੁੰਮ ਰਹੇ ਸੀਗੇ। ਉਹ ਇੱਕ ਮੋਟਰਸਾਈਕਲ ਤੇ ਬੈਠਾ ਸੀ, ਦੂਜਾ ਪੈਦਲ ਇਹਨਾਂ ਦੇ ਪਿੱਛੇ ਉਹ ਆਇਆ ਤੇ ਉਹਨੇ ਇਹਨਾਂ ਦੀ ਚੇਨ ਝਪਟ ਕੇ ਨਾਲ ਹੀ ਭੱਜ ਗਿਆ।
ਤੇ ਫਿਲਹਾਲ ਅਸੀਂ ਸੀਸੀਟੀਵੀ ਖੰਗਾਲ ਰਹੇ ਹਾਂ। ਇੱਕ ਜਗ੍ਹਾ ਤੋਂ ਸਾਨੂੰ ਕਲਿੱਪ ਮਿਲੀ ਵੀ ਹੈ। ਉਹ ਗੁਪਤਾ ਹਸਪੀਟਲ ਦੇ ਸਾਹਮਣੇ ਪਹਿਲਾਂ ਆਂਟੀ ਜੀ ਜਦੋਂ ਮੰਦਿਰ ਤੋਂ ਆ ਰਹੇ, ਉਹ ਇਹ ਦੋ ਮੁੰਡੇ ਮੋਟਰਸਾਈਕਲ ਤੇ ਆਏ। ਤਕਰੀਬਨ ਟਾਈਮ 8:05 ਦਾ ਉਹਦੇ 'ਚ ਰਿਕਾਰਡ ਹੋਇਆ। ਤੇ ਉਹ ਇੱਕ ਮੁੰਡਾ ਉਤਰ ਕੇ ਪੈਦਲ ਆਂਟੀ ਜੀ ਦੇ ਪਿੱਛੇ ਆਇਆ ਤੇ ਉਹ ਅੱਗੇ ਗਲੀ 'ਚ ਮੁੜ ਕੇ ਜਿੱਦਾਂ ਹੀ ਦੂਸਰੀ ਗਲੀ ਦੇ ਕੋਨੇ ਦੇ ਪਾਰਕ ਦੇ ਕੋਲ ਆਇਆ ਤਾਂ ਉਹਨੇ ਉਤੋਂ ਸ਼ਾਇਦ ਚੈਨ ਝਪਟੀ ਹੈ, ਕਿਉਂਕਿ ਉੱਥੇ ਦੀ ਰਿਕਾਰਡਿੰਗ ਨਹੀਂ ਆਈ। ਤੇ 2-3 ਮਿੰਟ ਦੇ ਅੰਦਰ ਹੀ ਮੁੰਡਾ ਮੋਟਰਸਾਈਕਲ ਜਿਹੜੇ ਉਹ ਵਾਪਸ ਉੱਥੋਂ ਵਾਪਸ ਆਂਦੇ ਦਿਖੇ ਹੈ। ਤੇ ਅਸੀਂ ਹੋਰ ਵੀ ਘਰਾਂ ਦੇ ਵਿੱਚ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਅਸੀਂ ਹੁਣ ਪਰਿਵਾਰ ਦੇ ਕੋਲ ਆਏ ਹਾਂ। ਤੇ ਪਰਿਵਾਰ ਹੁਣ ਪੁਲਿਸ ਦੇ ਵਿੱਚ, ਕਿਉਂਕਿ ਇਸ ਟਾਈਮ ਤਾਂ ਪਰਿਵਾਰ ਪਰੇਸ਼ਾਨ ਸੀਗਾ ਬਿਲਕੁਲ ਹੀ ਤੇ ਇਹਨਾਂ ਨੂੰ ਕੁਝ ਪਤਾ ਵੀ ਨਹੀਂ ਲੱਗ ਰਿਹਾ ਸੀ। ਤੇ ਹੁਣ ਅਸੀਂ ਪੁਲਿਸ ਦੇ ਵਿੱਚ ਰਿਪੋਰਟ ਦੇਵਾਂਗੇ ਤੇ ਅਗਲੀ ਕਾਰਵਾਈ ਜਿਹੜੀ ਪੁਲਿਸ ਕਰੇਗੀ, ਜਿੱਦਾਂ ਕਰੇਗੀ। ਤੇ ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ, ਇੱਕ ਬਹੁਤ ਇਹ ਜ਼ਰੂਰੀ ਅਪੀਲ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਹੈ, ਜਿੰਨੇ ਵੀ ਮੋਟਰਸਾਈਕਲ ਸਵਾਰ ਬਗੈਰ ਨੰਬਰ ਪਲੇਟ ਤੋਂ ਘੁੰਮਦੇ ਹੈ, ਉਹਨੂੰ ਜ਼ਰੂਰ ਉਹਨਾਂ ਤੇ ਸਖਤ ਕਾਰਵਾਈ ਕਰਨ ਤੇ ਉਹਨਾਂ ਦੇ ਮੋਟਰਸਾਈਕਲ ਇੰਪਾਊਂਡ ਕਰਨ। ਕੋਈ ਵੀ ਬਹਾਨੇ ਬਣਾਉਂਦੇ, ਜਿਹੜੇ ਨਸ਼ੇੜੀ ਹੈ, ਜਿਹੜੇ ਅਸਮਾਜਿਕ ਤੱਤਵ ਹੈ, ਇਹ ਸਾਡੀ ਕਲੋਨੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬਗੈਰ ਨੰਬਰ ਪਲੇਟਾਂ ਤੋਂ ਘੁੰਮਦੇ ਆ, ਅਸੀਂ ਵੀ ਕਈ ਵਾਰੀ ਫੜ ਕੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਦੇ ਆ ਤੇ ਚਲਾਨ ਕਟਵਾਏ ਗਏ ਆ। ਲੇਕਿਨ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਲੋਕ ਵੀ ਇਹ 'ਚ ਸਹਿਯੋਗ ਦੇਣ, ਅੱਗੇ ਆਉਣ। ਜਿਹੜਾ ਵੀ ਮੁੰਡਾ, ਜਿਹੜਾ ਵੀ ਅਸਮਾਜਿਕ ਤੱਤਵ ਬਗੈਰ ਨੰਬਰ ਤੇ ਮੋਟਰਸਾਈਕਲ ਤੇ ਘੁੰਮਦਾ ਹੈ ਜਾਂ ਬਗੈਰ ਨੰਬਰ ਦੀ ਕੋਈ ਵੀ ਗੱਡੀ ਤੇ ਘੁੰਮਦਾ ਹੈ, ਤੇ ਉਹਨੂੰ ਉਹਦੇ ਬਾਰੇ ਜਾਣਕਾਰੀ ਸਾਨੂੰ ਵੀ ਦੇਣ ਤੇ ਖੁਦ ਵੀ ਪਕੜ ਕੇ ਉਹ ਤੋਂ ਤਫਤੀਸ਼ ਕਰਨ ਤੇ ਪੁਲਿਸ ਨੂੰ ਜ਼ਰੂਰ ਜਾਣਕਾਰੀ ਦੇਣ। ਆਪਣੀ ਜ਼ਮੀਨਾਂ ਦੇ ਉੱਤੇ ਝੁੱਗੀਆਂ ਝੋਪੜੀਆਂ ਪਵਾਈਆਂ ਹੋਈਆਂ, ਮੈਂ ਉਹਨਾਂ ਮਾਲਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ 15 ਦਿਨ ਦੇ ਅੰਦਰ ਇਹਨਾਂ ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਵੇ। ਇਹ ਜ਼ਰੂਰੀ ਹੈ, ਕਿਉਂਕਿ ਕਈ ਜਿਹੜੇ ਅਸਮਾਜਿਕ ਤੱਤਵ ਬਗੈਰ ਪਹਿਚਾਨ ਪੱਤਰ ਤੋਂ ਬਾਹਰੋਂ ਵਾਰਦਾਤ ਕਰਕੇ ਇੱਥੇ ਆ ਕੇ ਲੁਕ ਜਾਂਦੇ ਤੇ ਇੱਥੇ ਵੀ ਉਹੀ ਵਾਰਦਾਤ ਕਰਦੇ ਆ ਤੇ ਭੱਜ ਜਾਂਦੇ ਆ, ਤਾਂ ਕਿ ਇਹਨਾਂ ਦੇ ਨਕੇਲ ਕਸੇ ਤੇ ਇਹ।